ਪਰ ਉੱਚੇ ਖੇਤਾਂ ਨੂੰ ਪਾਣੀ ਲਿਜਾਣ ਲਈ ਯਤਨ ਕਰਨਾ ਪੈਂਦਾ ਇਹ ਮਨ ਨੀਵਾ ਹੈ ਨਾ ਇਸ ਦਾ ਸੁਭਾਅ ਹੈ ਨੀਵੇਂ ਪਾਸੇ ਜਲਦੀ ਚਲਾ ਜਾਂਦਾ ਬੁਰੀ ਸੰਗਤ ਨੂੰ ਜਲਦੀ ਗ੍ਰਹਿਣ ਕਰਦਾ ਬੁਰਾਈ ਨੂੰ ਜਲਦੀ ਲੈਂਦਾ ਉਸ਼ਾਈ ਨੂੰ ਲੈ ਉਸ਼ਾਈ ਤੋਂ ਸਾਸਨ ਕੇਸੇ ਕਰਕੇ ਉਸ਼ਾਈ ਵੱਲ ਬਹੁਤ ਕੰਮ ਲੋਕ ਹੁੰਦੇ ਅਰ ਤੁਸੀਂ ਪੁੱਛੋਗੇ ਕਿ ਇੰਨੀ ਅੱਛੀ ਚੀਜ਼ ਜਿਹੜੀ ਹੈ ਉਹ ਹਰ ਬੰਦਾ ਲੈਣੀ ਲਾਇਕ ਕਿਉਂ ਨਹੀਂ ਕਰਦਾ ਜਿਹੜੇ ਪ੍ਰਾਇਮਰੀ ਦੇ ਬੱਚੇ ਹੁੰਦੇ ਨਾ ਯਾਨੀ ਪੰਜਮੀ ਦੇ ਬੱਚੇ ਨੂੰ ਜੇ ਐਮਐ ਦਾ ਸਵਾਲ ਪਾਧੋ ਤਾਂ ਉਹਨਾਂ ਦੀ ਬੁੱਧੀ ਡਿਵੈਲਪ ਨਹੀਂ ਕਰਿਆ ਕਰੇਗਾ। ਉਹਨਾਂ ਦੀ ਬੁੱਧੀ ਸੋਚ ਨਹੀਂ ਸਕਦੀ। ਇਸ ਲਈ ਪ੍ਰਾਇਮਰੀ ਦੇ ਸਟੂਡੈਂਟ ਨੂੰ ਪੈਰਿ ਦੇ ਲੜਕੇ ਨੂੰ ਯਾਨੀ ਕਿ ਐਮਐ ਦਾ ਸਵਾਲ ਕਰਨਾ ਔਖਾ ਹੈ। ਦੁਨੀਆਂ ਦੇ ਪਦਾਰਥਿਕ ਪ੍ਰਾਇਮਰੀ ਹੈ। ਦੁਨੀਆਂ ਦੇ ਹਰ ਸੁੱਖ ਇੱਕ ਪ੍ਰਾਇਮਰੀ ਹੈ। ਪਰਿਪੂਰਨ ਪਰਮਾਤਮਾ ਦਾ ਮਾਰਗ ਕਿਹੜਾ ਹੈ? ਇੱਕ ਸ਼ਿਖਰ ਦੀ ਪਰਾਈ ਹੈ। ਹਰ ਇੱਕ ਹਰ ਬੰਦਾ ਕਿਵੇਂ ਲੈ ਸਕੀ ਬਹੁਤ ਆਮ ਹੈ ਇਸ ਕਰਕੇ ਇਹਦੇ ਵਿੱਚ ਜਿਵੇਂ ਆਪ ਦੇਖੀਦੇ ਕਿ ਭਈ ਹਰ ਹਫਤਾ 50 ਦਾ 40 ਮਿੰਟ ਦਾ ਪੀਰੀਅਡ ਹੁੰਦਾ ਔਰ ਉਸ ਸਬਜੈਕਟ ਨੂੰ ਪੜ੍ਹਾਉਂਦਾ ਜਿਹੜਾ ਉਹਨੇ ਸਬਜੈਕਟ ਨਹੀਂ ਹੈ ਕੀਤਾ ਹੁੰਦਾ ਲੇਕਿਨ ਇੱਥੇ ਇਹ ਕਹਾਓ ਜੀ ਸਾਹ ਆ ਜਿੱਥੇ ਪਹਿਲੀ ਤੋਂ ਲੈ ਕੇ ਐਮਐਲਐਸਟੂਡੈਂਟ ਬੈਠੇ ਹੁੰਦੇ ਨੇ ਕੁਝ ਹੋਰ ਲੋਕ ਵੀ ਹੁੰਦੇ ਨੇ ਜਿਹੜੇ ਪਰਮਾਤਮਾ ਨੂੰ ਮੰਨਦੇ ਨਹੀਂ ਕੁਝ ਲੋਕ ਵੀ ਹਮਨ ਜਿਹੜੇ ਪਰਮਾਤਮਾ ਵੱਲ ਨੂੰ ਯਤਨ ਤਾਂ ਕਰਦੇ ਨੇ ਮਗਰ ਉਹਨਾਂ ਨੂੰ ਕੋਈ ਗਾਈਡ ਨਹੀਂ ਅੱਛਾ ਮਿਲਦਾ ਕੁਝ ਲੋਕ ਪਰੰਪਰਾਵਾਂ ਤੱਕ ਸੀਮਤ ਰਹਿੰਦੇ ਨੇ ਕੁਝ ਲੋਕ ਪਰਮਾਤਮਾ ਨੂੰ ਇਸ ਲਈ ਪਿਆਰ ਕਰਦੇ ਨੇ ਕਿ ਬਈ ਬਸ ਮੇਰੇ ਜਰੂਰਤਾਂ ਪੂਰੀਆਂ ਹੋਣੀਆਂ ਜਾਂ ਮੈਨੂੰ ਉਹਦੇ ਮਿਲਣ ਦੀ ਕੋਈ ਜ਼ਰੂਰਤ ਨਹੀਂ ਹੈ ਯਾਨੀ ਮੈਂਟੇਨੈਂਸ ਪਰਸਨ ਲੋਕ ਜੰਦੇ ਨੇ ਉਹ ਜ਼ਰੂਰਤਾਂ ਦੇ ਜ਼ਿਆਦਾ ਆਪੋਸ਼ਕਰ ਜ਼ਰੂਰਤਾ ਕਰਕੇ ਲੋਕੀ ਮੰਦਰਾ ਜਾਂਦੇ ਨੇ ਗੁਰਦੁਆਰੇ ਜਾਂਦੇ ਨੇ ਮਸਜਿਦ ਜਾਂਦੇ ਨੇ ਮੇਲਿਆਂ ਤੇ ਜਾਂਦੇ ਨੇ ਤੀਰਥਾਂ ਤੇ ਜਾਂਦੇ ਨੇ ਤੁਸੀਂ ਦੇਖਿਆ ਕਿ ਬਹੁਤ ਵੱਡੇ ਵੱਡੇ ਮੇਲੇ ਹੁੰਦੇ ਨੇ ਉੱਥੇ ਲੋਕੀ ਸੁਖਣਾ ਸੁਖਦੇ ਭਾਈ ਮੇਰਾ ਹੋ ਜਾਏ ਮੇਰਾ ਹੋ ਜਾਏ ਮੇਰਾ ਕਿਉਂ ਕਰਕੇ ਕੋਈ ਅਵਿਆਹੀ ਜੋੜੇ ਲੈ ਜਾਂਦਾ ਹੈ ਕੋਈ ਬੱਚੇ ਲੈ ਜਾਂਦਾ ਹੈ ਕੋਈ ਬਾਤ ਆਪਣੇ ਧੰਦੀ ਵਾਦੇ ਲਈ ਜਾਂਦਾ ਹੈ ਤੁਸੀਂ ਦੇਖੋ ਆਪ ਸਾਡੇ ਹਿੰਦੁਸਤਾਨ ਵਿੱਚ ਦੀਵਾਲੀ ਨੂੰ ਸਾਰੇ ਲੋਕ ਪੂਜਾ ਕਰਦੇ ਨੇ ਲక్ష్ਮੀ ਜੀ ਪੂਜਾ ਕਰਦੇ ਨੇ ਇਹ ਉਹ ਕਰਕੇ ਸਤਸੰਗ ਬੰਦਾ ਲੋੜਾਂ ਨਾਲ ਬੰਨਿਆ ਹੋਇਆ ਹੈ ਪਰ ਇਸ ਨੂੰ ਲੋੜਾ ਹੀ ਪ੍ਰਮਾਤਮਾ ਨਜ਼ਰ ਆਉਂਦੀਆਂ ਪ੍ਰਮਾਤਮਾ ਨਹੀਂ ਦਿਸਦਾ ਪ੍ਰਮਾਤਮਾ ਨਾਲ ਪਿਆਰ ਨਹੀਂ ਹੈ ਇਹ ਲੋੜ ਨੂੰ ਹੀ ਪ੍ਰਮਾਤਮਾ ਸਮਝਦਾ ਹੈ ਬਈ ਮੇਰੀ ਲੋੜ ਪੂਰੀ ਹੋ ਜਾ ਪ੍ਰਮਾਤਮਾ ਤੱਕ ਬਿਲਕੁਲ ਜ਼ਰੂਰਤ ਨਹੀਂ ਹੈ ਆਖੋ ਸਤਿਨਾਮ ਮਗਰ ਜਿਹੜੇ ਅੱਛੀ ਕੁਲਾਸ ਉੱਚੀ ਕੁਲਾਸ ਦੇ ਮੈਂਬਰ ਨੇ ਉਹ ਕਹਿੰਦੇ ਸਰ ਛੋੜਾ ਨਹੀਂ ਹੈ ਕੋਈ ਛੀ ਦੀ ਲੋੜ ਏ ਜੇ ਇੱਕ ਸਤਗੁਰੂ ਤੋਂ ਪੂਰੀ ਕਰਦਾ ਮੈਂ ਕਿਹੜੀ जी <laughs> ਨਾ ਮੇਤ ਦਰਸ਼ਨ ਤੇ ਵੀ ਦਰਸ਼ਨ ਤੇ ਵੀ ਸਤਪੁਰ지 the <laughs> ਦਰ دنیاوی ਲੋੜਾਂ ਜਿਆਦਾ ਮੌਜੂਦ ਨੇ ਅਸੀਂ ਦੁਨਿਆਵੀ ਲੋੜਾਂ ਦੇ ਬਹੁਤੇ ਮਤੀ ਹਾਂ ਇਹ ਹੁਣ ਆਪਣੇ ਅੰਤਸ ਕਰਨ ਦੀ ਆਪ ਨੂੰ ਹੀ ਪਤਾ ਹੁੰਦਾ ਹੈ ਜਿੰਨਾ ਜਿੰਨਾ ਮੈਲਾ ਮਨ ਹੋਏਗਾ ਜਿੰਨਾ ਜਿਆਦਾ ਮਲ ਹੋਏਗਾ ਜਿੰਨਾ ਜਿਆਦਾ ਮੈਲਾ ਮਨ ਹੋਏਗਾ ਉਤਨੇ ਹੀ ਉਸ ਨੂੰ ਚੰਗੀ ਨਸੀਹਤ ਬੁਰੀ ਲੱਗੂ ਆਖੋ ਸੱਤ ਪਹਿਲਾਂ ਤਾਂ ਚੰਗੇ ਪਾਸੇ ਆਉਂਦਾ ਹੀ ਨਹੀਂ ਜੇ ਕੋਈ ਉਹਨੂੰ ਬਹੁਤ ਜ਼ਿਆਦਾ ਕੋਸ਼ਿਸ਼ ਕਰਕੇ ਲੈ ਵੀ ਆਪਿਆ ਫਿਰ ਉਹ ਬਾਹਰੋਂ ਦੇਖਦਾ ਕੌਣ ਨੇ ਕਿਹੋ ਜਿਨੇ ਕੌਣ ਕੌਣ ਨੇ ਕੀ ਕਰਦੇ ਨੇ ਆਹ ਕਿਵੇਂ ਆਇਆ ਇਹ ਕਿੱਨਾ ਆਇਆ ਉਹ ਹਮੇਸ਼ਾ ਅੱਛੀ ਚੀਜ਼ ਉਹਨਾਂ ਦੇ ਅੰਦਰ ਵੜ ਨਹੀਂ ਸਕਦੀ ਜਿਵੇਂ ਠੰਡੇ ਘੜੇ ਤੇ ਪਾਣੀ ਨਹੀਂ ਠਹਿਰਦਾ ਏਵੇਂ ਉਹਨਾਂ ਦੇ ਮੈਲੇ ਮਨ ਤੇ ਬਾਣੀ ਦਾ ਅਸਰ ਨਹੀਂ ਬਾਣੀ ਦੀ ਨਸੀਹਤ ਉਹਨਾਂ ਨੂੰ ਨਹੀਂ ਲੱਗਦੀ ਕਿਉਂਕਿ ਬੁਰੀ ਸੰਗਤ ਦੇ ਜਿਆਦਾ ਅਸਰ ਕਰਕੇ ਜਿਵੇਂ ਬੁਖਾਰ ਚੜੇ ਹੋਏ ਬੰਦੇ ਨੂੰ ਜਿਹਨੂੰ ਬਹੁਤਾ ਬੁਖਾਰ ਹੋਵੇ ਉਹਨੂੰ ਚੰਗੇ ਪਦਾਰਥੋਂ ਤੋਂ ਖਾਦੇ ਨਹੀਂ ਜਾਂਦੇ ਆਖੋ ਸਤਿਨਾਮ ਬਹੁਤੇ ਬੁਖਾਰ ਵਾਲੇ ਬੰਦੇ ਨੂੰ ਚੰਗੇ ਪਦਾਰਥ ਚੰਗੇ ਨਹੀਂ ਲੱਗਦੇ ਜਿਹਨੂੰ ਹੰਕਾਰ ਦਾ ਬੁਖਾਰ ਚੜਿਆ ਹੋਵੇ ਮੇਰੇ ਹੱਥ 'ਚ ਬੰਦੇ ਨਾ ਮੈਂ ਜਾਣਦਾ ਹਾਂ ਮੈਨੂੰ ਪਤਾ ਹੈ ਮੈਂ ਮੇਰੀ ਔਖੇ ਮੈਨੂੰ ਸ਼akti ਹੈ ਮੈਂ ਮੇਰੀ ਹਕੂਮਤ ਹੈ ਮੇਰੇ ਚ ਜੋਰ ਹੈ ਮੈਂ ਉਹਨੂੰ ਮਾਰ ਸਕਦਾ ਕੁੱਟ ਸਕਦਾ ਜਨਾਂ ਨੂੰ ਆਪਣੇ ਅੰਦਰ ਰੱਖ ਸਕਦਾ ਇਹੋ ਜਿਹਾ ਜਿਹੜਾ ਹੰਕਾਰ ਦਾ ਬੁਖਾਰ ਹੈ ਇਸ ਨੂੰ ਬ੍ਰਿਪੂਰਨ ਪ੍ਰਮਾਤਮਾ ਦੇ ਦਰ ਤੇ ਨਿੰਮਣ ਨਹੀਂ ਦਿੰਦਾ ਯਾਨੀ ਝੁਕਣ ਨਹੀਂ ਦਿੰਦਾ ਜਿਉ ਕਿਤੇ ਆਵੇ ਜਾਏ ਕੋ ਸੰਗਤ ਦਾ ਅਸਰ ਅਸਲ ਸੰਗਤ ਦੁਨੀਆ ਵਿੱਚ ਉਸ ਨੂੰ ਇਹ ਕੌਣ ਦੱਸੇ ਕਿ ਜਿਹੜੀ ਕੁਸੰਗਤ ਹੈ ਇਹਦਾ ਅਸਰ ਹੈ ਬੁਰਾਈ ਔਰ ਬੁਰਾਈ ਕਰਨ ਵੇਲੇ ਬੰਦਾ ਸੋਚਦਾ ਨਹੀਂ ਪਰ ਇਹਦਾ ਨਤੀਜਾ ਬਹੁਤ ਹੈ ਇਸ ਵਾਸਤੇ ਜੇ ਅਸੀਂ ਬਰਾਈਆਂ ਵਿੱਚ ਥੋੜਾ ਬਹੁਤ ਹਿੱਸਾ ਲੈਂਦੇ ਆ ਤਾਂ ਅੱਜ ਤੋਂ ਹੀ ਪ੍ਰੋਮਿਸ ਕਰ ਜਾਓ ਕਿ ਅੱਜ ਤੋਂ ਇਹ ਬੁਰਾਈਆਂ ਨਹੀਂ ਕਰਨੀਆਂ ਕਿਉਂਕਿ achhi cheez ਦਾ acha phal ਹੈ buri cheez ਦਾ bura phal ਹੈ ਪਰੇ ਮੰਨ ਕਿਉਂ ਨਹੀਂ ਰਿਆ ਇਸ ਨੂੰ ਇਹ ਮਾਇਆ ਜਿਹੜੀ ਹੈ ਇਹ ਜਵਾਨੀ ਜਿਹੜੀ ਹੈ ਕਿਉਂਕਿ ਜਿਹੜੀ ਬਚਪਨ ਹੈ ਇਹ ਮੂੜਤਾ ਦਾ ਕਾਰ ਹੈ ਜਵਾਨੀ ਵਿਸ਼ੇ ਵਕਾਰਾਂ ਦਾ ਕਾਰ ਹੈ ਅਤੇ ਬਰਾਪਾ ਦੁੱਖਾਂ ਦਾ ਕਾਰ ਹੈ ਬਰਾਪੇ 'ਚ ਦੁੱਖਾਂ ਦਾ ਆਉਣਾ ਕੁਦਰਤੀ ਹੈ ਅਰ ਬੁੱਢੇ ਹੋ ਕੇ ਤਾਂ ਸਸਨ ਬਹੁਤੇ ਲੋਕੀ ਨੇਚਰਲੀ ਭਗਤ ਬਣ ਜਾਂਦੇ ਨੇ ਆਖੋ ਸਤਨਾਮ ਕਿਉਂ ਇੱਕ ਬੁੱਢਾ ਬਗਿਆੜ ਬਹੁਤੀ ਬੁੱਢਾ ਕਿ ਉਹ ਤੇ ਜੰਗਲ ਵਿੱਚ ਆਇਆ ਤੇ ਭੇਡਾਂ ਦੌੜਨ ਲੱਗੀਆਂ ਉਹ ਕਹਿਣ ਲੱਗਾ ਭੇਡੋ ਗੱਲ ਸੁਣੋ ਮੈਂ ਅੱਗੇ ਵਰਗਾ ਨਹੀਂ ਰਿਹਾ ਤੁਸੀਂ ਮੇਰੇ ਤੇ ਯਕੀਨ ਕਰੋ ਭਲੀਭ ਕਰੋ ਵਿਸ਼ਵਾਸ ਕਰੋ ਮੈਂ ਤੁਹਾਨੂੰ ਹੁਣ ਫੜਨਾ ਛੱਡ ਦਿੰਦਾ ਤੇ ਸਾਫ ਨੇ ਕਹਿੰਦਾ ਵੀ ਹੁਣ ਫੜੀਆਂ ਹੀ ਨਹੀਂ ਜਾਂਦੀਆਂ ਆਖੋ ਸੱਨਾ ਜਦੋਂ ਬੰਦਾ ਬਲਹੀਨ ਹੋ ਜਾਂਦਾ ਹੈ ਤੇਰੀ ਹਾਲਤ ਕੁਝ ਐਸੀ ਤਰਸਯੋਗ ਹੋ ਜਾਂਦੀ ਹੈ ਕੋ ਸੰਗਤ ਦਾ ਅਸਰ ਸਾਸ਼ਣ ਬੰਦੇ ਤੇ ਪੈ ਜਾਏ ਬਹੁਤ ਬੁਰਾ ਹੁੰਦਾ ਹੈ ਅਰ ਜੇ ਕੋ ਸੰਗਤ ਦਾ ਅਸਰ ਚੜਦੀ ਉਮਰ ਚ ਸੰਗਤ ਮਿਲ ਜੇ ਆ ਉਹਦੇ ਵਰਗਾ ਕੋਈ ਕਿਸਮਤ ਵਾਲਾ ਯਾਨੀ ਸਭ ਤੋਂ ਚੰਗੀ ਕਿਸਮਤ ਉਹਦੀ ਹੈ ਜਿਹਨੂੰ ਚੜਦੀ ਉਮਰ ਬਚਪਨ ਤੋਂ ਅੱਛੀ ਸੰਗਤ ਮਿਲ ਜਾਏ ਅਰ ਜਿਹੜਾ ਮਨ ਹੈ ਸਾਸ਼ਣ ਜੈਸੇ ਸੋਸਾਇਟੀ ਨੂੰ ਮੂਹ ਕਰਦਾ ਹੈ ਜੈਸੇ ਲਿਖਟੇਚਰ ਪੜ੍ਹਦਾ ਹੈ ਜੈਸੀ ਇਹਦੇ ਅੰਦਰ ਅੱਖਾਂ ਨਾਲ ਲਿਖਦਾ ਜੋ ਕੰਨਾਂ ਦੁਆਰਾ ਸੁਣਦਾ ਉਹਨੂੰ ਜਿਆਦਾ ਗ੍ਰਹਿਣ ਕਰਦਾ ਹੈ ਇਸੋ ਸਾਤੇ ਸੰਗਤ ਤਦ ਹੀ ਰੋਜ਼ਾਨਾ ਕਰਨੀ ਜ਼ਰੂਰੀ ਹੈ ਕਈ ਕਹਿੰਦੇ ਉਹੀ ਦੀਵਾਨ ਹੈ ਜਿਹੜਾ ਰੋਜ਼ ਸੁਣਦੇ ਆ ਇੱਕ ਦਿਨ ਸੁਣਿਆ ਤੇ ਦੋ ਵਾਰ ਸੁਣਿਆ ਦੀਵਾਨ ਤਾਂ ਉਹੀ ਹੈ ਗੱਲਾਂ ਤਾਂ ਉਹੀ ਨੇ ਲੇਕਿਨ ਇਹਨੂੰ ਕੌਣ ਦੱਸੇ ਵੀ ਉਹੀ ਰੋਟੀਆਂ ਜਿਹੜੀ ਰੋਜ਼ ਖਾ ਰਹੇ ਆ ਆਖੋ ਸਤਿ ਸ਼੍ਰੀ ਅਕਾਲ ਸਵੇਰੇ ਖਾਦੀ ਦੁਪਹਿਰੇ ਕੀ ਜ਼ਰੂਰਤ ਹੈ ਅਗਰ ਦੁਪਹਿਰੇ ਖਾਣੇ ਸ਼ਾਮ ਨੂੰ ਕੀ ਜ਼ਰੂਰਤ ਹੈ ਜੇ ਰੋਟੀ ਦੀ ਜ਼ਰੂਰਤ ਤਿੰਨ ਟਾਈਮ ਪੈਂਦੀ ਹੈ ਤਾਂ ਸੰਗਤ ਦੀ ਜ਼ਰੂਰਤ ਵੀ ਬੰਦੇ ਨੂੰ ਪੈਂਦੀ ਹੈ ਕਿਉਂਕਿ ਮਾੜਾ ਡਰਾਈਵਰ ਬੇਹੋਸ਼ ਡਰਾਈਵਰ ਨਾਲੇ ਤਾਂ ਗੱਡੀ ਦਾ ਨੁਕਸਾਨ ਕਰਦਾ ਨਾਲੇ ਮਾਲਕ ਨੂੰ ਨੁਕਸਾਨ ਦਿੰਦਾ ਸੱਟਾਂ ਮਾਰਦਾ ਨਾਲੇ ਆਪ ਨੁਕਸਾਨ ਉਠਾਉਂਦਾ ਇਹ ਜਿਹੜਾ ਮਨ ਹੈ ਸਾਡਾ ਡਰਾਈਵਰ ਆ ਇਹ ਜਿਹੜਾ ਸ਼ਰੀਰ ਹੈ ਇਹ ਸਾਡੀ ਗੱਡੀ ਹੈ ਇਹ ਜਿਹੜਾ ਮਾਲਕ ਹੈ ਆਤਮਾ ਹੈ ਇਕੱਤ ਬੰਦਾ ਗਲਤੀਆਂ ਕਰ ਕਰਕੇ ਵਿਸ਼ੇ ਵਿਕਾਰਾਂ ਚ ਪੈ ਬੈ ਕੇ ਗੱਡੀ ਨੂੰ ਤੋੜ ਦਿੰਦਾ ਆ ਕੋਈ ਖਸਰਾ ਸ਼ਰੀਰ ਨੂੰ ਰੋਗੀ ਕਰਦਾ ਆ ਕੁਦਰਤੀ ਗੱਲ ਹੈ ਜਿੱਥੇ ਜਾਹਾ ਉਹ ਕਰਮ ਕਰਦਾ ਹੈ ਬੁਰੀ ਸੰਗਤ ਕਰਦਾ ਹੈ ਉੱਥੇ ਰੋਕਣਾ ਨਾ ਆਉਣਾ ਜ਼ਰੂਰੀ ਹੈ ਭਾਈ ਕਿਉਂਕਿ ਉਸ ਨੂੰ ਪਰਮੇਸ਼ਰ ਬੁਲ ਜਾਂਦਾ ਹੈ ਨਾਮ ਨੂੰ ਬੁਲ ਜਾਂਦਾ ਹੈ ਭਾਈ ਗੁਰੂ ਜੀ ਬਦੇ ਨਾਮ ਇੰਨ ਪਰਮਾਉਂਦੇ ਸਨ ਆਪਨੋ ਸਭੇ ਰੋਗ ਲਾ ਮੁਤ ਪੂਰੀ ਆਰਾਮ ਤੇ ਬਿਆਸ ਨੂੰ ਸਭ ਕਮੋਗਣੀ ਮੈਂ ਪਰ ਆਮ ਨੂੰ ਯਾਦ ਰੱਖਣਾ ਨਹੀਂ ਨਹੀਂ ਜੋ ਨੇ ਸਾਨੂੰ ਮਨਾ ਕੀਤਾ ਉਹ ਸੀ ਕਰ ਰਹੇ ਆ ਜੋ ਸਾਨੂੰ ਕਹਿ ਰਿਹਾ ਵੀ ਨਹੀਂ ਕਰਨਾ ਉਹ ਅਸੀਂ ਬਾਰ-ਬਾਰ ਜਾ ਰਹੇ ਆ ਤੁਸੀਂ ਆਪ ਵੀ ਦੱਸੋ ਕਿ ਤੁਸੀਂ ਵਹਿਗਰੂ ਔਕਾਤਪੁਰਖ ਦੇ ਪਾਸੇ ਕਿੰਨਾ ਟਾਈਮ ਲਗਾਉਨੇ ਹੋ ਆਪਣੀਆਂ ਧੀਆਂ ਪੁੱਤਾਂ ਤੇ ਆਪਣੇ ਢਿੰਡ ਲਈ ਆਪਣੇ ਮਾਨ ਨੂੰ ਵੱਡਾ ਰੱਖਣ ਲਈ ਦੁਨੀਆ 'ਚ ਵੱਡੇ ਹੋਣ ਲਈ ਕਿੰਨਾ ਟਾਈਮ ਲਗਾਉਨੇ ਹੋ ਜੇਰਾ ਮੈਨੂੰ ਪਰਸੈਂਟੇਜ ਦਿਓ ਆਪ ਕੋ ਸਤ ਪਈ ਜਵਾਨੀ ਜਵਾਨੇ ਮੰਨਦੇ ਹੋ ਪਈ ਇਹ ਗੁਰੂ ਦੀ ਬਾਣੀ ਚੰਗੀ ਹੈ ਔਰ ਗੁਰੂ ਦੀ ਸੰਗਤ ਚੰਗੀ ਹੈ ਸਤ ਸੰਗਤ ਚੰਗੀ ਹੈ ਲੇਕਿਨ ਜਦ ਜਾਣਦੇ ਹੋ ਵੀ ਚੰਗੇ ਐ ਫਿਰ ਇੰਦਰ ਕਿੰਨਾ ਟਾਈਮ ਲਗਾਉਦੇ ਹੋ ਤੇ ਉਧਰ ਕਿੰਨਾ ਟਾਈਮ ਲਗਾਉਦੇ ਹੋ ਸੰਸਾਰੀ ਕੰਮਾਂ ਲਈ ਤੁਸੀਂ ਕਲਕੱਤੇ ਜਾ ਸਕਦੇ ਹੋ ਸੰਸਾਰੀ ਕੰਮਾਂ ਲਈ ਦਵਾਈ ਇੰਗਲੈਂਡ ਕੈਨੇਡਾ ਅਮਰੀਕਾ ਜਾ ਸਕਦੇ ਹੋ ਜੇ ਤੁਹਾਨੂੰ ਕੋ ਕਹੇ ਵੀ ਰੱਬ ਦਾ ਦੀਵਾਨ ਸੁਣਨ ਵਾਸਤੇ ਕੈਨੇਡਾ ਚਲੇ ਜਾ ਤੁਸੀਂ ਮੰਨੋਗੇ ਆਖੋ ਸਤਿ ਸ਼੍ਰੀ ਅਕਾਲ ਤੁਸੀਂ ਕਹੋ ਜੀ ਕੌਣ ਜੇ ਰੱਬ ਨੂੰ ਜ਼ਰੂਰਤ ਹੈ ਭਾਵੇਂ ਇੱਥੇ ਆਜਾ ਮੇਰੇ ਕੋਲ ਤਾਂ ਟਾਈਮ ਹੀ ਨਹੀਂ ਨਾਰੇ ਹਾਲਾਕੇ ਮਹਿਸੂਸ ਕਰਦੇ ਪਿਛ ਰੱਖਣ ਵਾਲੀ ਕਿਹੜੀ ਚੀਜ਼ ਹੈ ਨਾਲ ਰੱਖਣ ਵਾਲੀ ਕਿਹੜੀ ਚੀਜ਼ ਹੈ ਯਾਨੀ ਦੁਨਿਆਵੀ 2 4 10000 ਬਦਲੇ ਬੰਦਾ ਘਰੋਂ ਦੂਰ ਚਲਾ ਜਾਂਦਾ ਹੈ ਸੂਬੇ ਵੀ ਬਦਲ ਜਾਂਦਾ ਹੈ ਟਾਈਮ ਆਪਣਾ ਆਪਣਾ ਜਰੂਰੀ ਆਪ ਛੱਡ ਕੇ ਵੀ ਚਲਾ ਜਾਂਦਾ ਹੈ ਲੇਕਿਨ ਕੌਣ ਐਸਾ ਬੰਦਾ ਪੁਰਾਣੇ ਹੈ ਜਿਹੜਾ satsang ਵਾਸਤੇ ਮੈਂ ਅੱਗੇ ਵੀ ਅਰਜ਼ ਕੀਤੀ ਸੀ ਤੁਸੀਂ ਆਪਣੇ ਬੱਚਿਆਂ ਨੂੰ ਜ਼ਲੰਦਰ ਪੜਾਉਣ ਭੇਜ ਦਿਓ ਲੁਧਿਆਣਾ ਐ ਅੰਮ੍ਰਿਤਸਰ ਸ਼ਿਮਲੇ ਦਿੱਲੀ ਚੰਡੀਗਰ ਯੂਨੀਵਰਸਿਟੀ ਭੇਜ ਦਿਓ ਕੌਣ ਮਾਂ ਐਸੀ ਜਿਹੜੀ ਚੜਦੀ ਉਮਰ 'ਚ ਆਪਣੇ ਬੱਚੇ ਨੂੰ ਕਵੇ ਬੰਟੇ ਤੂੰ ਜਰਾ ਛੁੱਟੀਆਂ 2 ਮਹੀਨੇ ਦੀਆਂ ਹੈਗੀਆਂ ਮਹੀਨਾ ਤੂੰ ਆਪਣਾ ਸਕੂਲ ਦਾ ਕੰਮ ਕਰ ਲੈ 1 ਮਹੀਨਾ ਲਗਾਤਾਰ ਜਾ ਕੇ ਰੱਬ ਦੇ ਪਿਆਰ ਦੇ ਸੰਗਤ ਕਰ ਅੱਥ ਸੱਤ ਅਗਰ ਤੁਸੀਂ 11 ਮਹੀਨੇ ਆ ਵੀ ਗੰਮਾ ਵਿੱਚ ਦੁਨਿਆਵੀ ਪੜਾਈਆਂ ਚ ਵੀਰ ਗਾ ਲੈਂਦੇ ਹੋ ਉਹ ਜਿਹੜਾ 1 ਮਹੀਨਾ ਯਾਨੀ 36 ਦਿਨ ਪੂਰੇ ਦਸਵੰਦ ਦੇ ਵੜਦੇ ਨੇ ਉਹ ਤਾਂ ਜਿਹੜਾ ਬੰਦਾ ਨਹੀਂ ਲਗਾਉਂਦਾ ਉਹ ਲਾਸਟ ਉਠਾਉਂਦਾ ਹੈ ਘਾਟਾ ਉਠਾਉਂਦਾ ਹੈ ਇਸ ਲਈ ਜਿਉਂ-ਜਿਉਂ ਬੰਦਾ ਵੱਡਾ ਹੁੰਦਾ ਹੈ ਜਿੰਨ ਜ਼ਿੰਮੇਵਾਰੀਆਂ ਜ਼ਿਆਦਾ ਵੱਧ ਜਾਂਦੀਆਂ ਕਿਉਂਕਿ ਜ਼ਿੰਮੇਵਾਰੀਆਂ ਜਿਹੜੀਆਂ ਇਮਲਕੇ ਹੀ ਮ ਨਹੀਂ ਹੁੰਦੀਆਂ ਜ਼ਿੰਮੇਵਾਰੀਆਂ ਇੱਕ ਭਾਰ ਮਹਿਸੂਸ ਕਰਦਾ ਹੈ ਮੈਨੂੰ ਭਾਰ ਜਿਉਂ-ਜਿਉਂ ਸਿਰ ਤੇ ਤੇਰੇ ਤੋਂ ਬਿਨਾ ਸਾਡਾ ਸਰਦਾ ਨਹੀਂ ਤੇਰੇ ਤੋਂ ਬਿਨਾ ਕੰਮ ਨਹੀਂ ਚੱਲਣਾ ਫਿਰ ਤੋਂ ਬਗੈਰ ਅਸੀਂ ਕੀ ਕਰਾਂਗੇ ਆ ਸਾਰਾ ਕੰਮ ਖੜਜੂ ਉਹਨੂੰ ਕੌਣ ਦੱਸੇ ਵੀ ਡੈਥ ਕੀਪਸ ਨੋ ਕਲੰਡਰ ਇੱਕ ਸੈਕਿੰਡ ਦਾ ਪਤਾ ਨਹੀਂ ਫਿਰ ਕੰਮ ਕੌਣ ਚਲਾਊਗਾ ਇਹ ਇਸ ਲਈ ਕੋਈ ਕਪ੍ਰਮਿਸ ਬਣਾ ਲੈ ਵਿਸ਼ਖਾਣ ਹੋਏ ਜਲਾ ਪਈਆਂ ਨੇ ਕੁਝ ਵੀ ਹੋਏ ਲੱਖਾਂ ਰੁਪਏ ਤੇਰੇ ਸਾਹਮਣੇ ਕੋਈ ਬੇਟਾ ਕਰ ਦਵੇ ਔਰ ਲੱਖਾਂ ਰੁਪਏ ਦੀ ਤੈਨੂੰ ਖਾਨੇ ਹੀ ਹੋ ਜੇ ਤੇਰੇ ਘਰ ਕੋਈ ਜੰਮਵੇ ਜਾਂ ਮਰ ਜਾ ਸਿੱਖ ਦੀ ਪਰਖ ਉਹਦੋਂ ਹੁੰਦੀ ਜਦ ਕੋਈ ਬਹੁਤੀ ਖੁਸ਼ੀ ਹੋਵੇ ਜਾਂ ਗਮੀ ਹੋਵੇ ਤੁਹਾਡਾ ਨਿਤਨੇ ਕਦੋਂ ਟੁੱਟਦਾ ਜਾਂ ਬਹੁਤੀ ਖੁਸ਼ੀ ਚ ਟੁੱਟੂ ਜਾਂ ਬਹੁਤੀ ਗਮੀ ਚ ਟੁੱਟੂ ਦੋਨੇ ਚੀਜ਼ਾਂ ਸਮਝ ਆਈ ਸਤਾਰਕ ਰਹਿਣਾ ਹੈ ਖਿਆਲ ਰੱਖਣਾ ਹੈ ਕਿ ਜਦੋਂ ਕੋਈ ਕਮੀ ਆ ਜਾਏ ਯਾਨੀ ਕੋਈ ਬਹੁਤ ਬਹੁਤ ਹੀ ਪਿਆਰਾ ਮਰ ਜਾਏ ਵਿਛੜ ਜਾਏ ਉਸ ਵੇਲੇ ਤੁਹਾਡਾ ਨਿਤਨੇਮ ਨਾ ਟੁੱਟੇ ਅਪੀ ਪ੍ਰੇਮੀ ਦਾ ਵਿਆਹ ਹੋਵੇ ਤੇ ਉਸ ਵੇਲੇ ਤੁਹਾਡਾ ਆਮੜਾ ਨਾ ਟੁੱਟੇ ਤੁਸੀਂ ਸਮਝੋ ਕਿ ਮੈਂ ਇੱਕ ਮਹਿੰਦੀ ਕਲਾਸ ਪਾਸ ਕਰ ਗਿਆ ਆਖੋ ਸੁਬਾਨ ਸੁਬਾਨ ਤੇ ਖੌਣ ਕਿਸੇ ਨੂੰ ਵਿਆਹ ਤੇ ਕਾ ਵਿਆਹ ਤੇ ਜੋ ਕਾੜ ਜੇ ਸਾਰਾ ਪਰਿਵਾਰ ਨਾ ਆਵੇ ਤੇ ਘਰ ਦੇ ਰੋਸ ਕਰਦੇ ਨਾ ਆਵੇ ਹੀ ਵਿਆਹ ਤੇ ਜਾਣਾ ਜ਼ਰੂਰੀ ਹੈ ਇੱਕ ਬੰਦਾ ਆਵੇ ਠੀਕ ਹੈ ਫਿਰ ਅਸੀਂ ਵੀ ਇਕੱਲੇ ਆਵਾਂਗੇ ਜੇ ਕਿਤੇ bari ਆ ਜੇ ਇਧਰਲੀ ਫਿਰ ਪਤਾ ਹੀ ਤੁਹਾਨੂੰ ਆਖੋ ਸੱਤ ਨਾ ਇਨੇ ਕਹਾਣੇ ਮਨ ਕਰਦੇ ਹੈ ਯਕੀਨਨ ਗੌਰਤਾਸੇ ਬਈ ਤੇਰਾ ਰੱਖਿਆ ਨਹੀਂ ਰਹਿਣਾ ਆ ਜਿੰਨੇ ਅਮੀਰਾਂ ਦੇ ਬੱਚੇ ਨੇ ਜਿਉਂ ਸਿਆਲਾ ਚ ਪੂਰਾ ਜਤਨ ਕਰ ਬੱਚੇ ਨੂੰ ਠੱਡਣਾ ਲੱਗ ਜੇ ਬੱਚੇ ਨੂੰ ਠੱਡਣਾ ਲੱਗ ਜੇ ਜਰਾਬਾਂ ਕੋਟੀਆਂ ਉੱਪਰ ਟੋਪ ਫਿਰ ਗਰਮ ਚੀਜ਼ਾਂ ਦਵਾਈਆਂ ਜਿੰਨੇ ਬੱਚੇ ਉਹਨਾਂ ਦੇ ਬਿਮਾਰ ਹੁੰਦੇ ਨੇ ਗਰੀਬਾਂ ਦੇ ਬੱਚੇ ਬਿਮਾਰ ਨਹੀਂ ਹੁੰਦੇ ਨੰਗੇ ਹੀ ਤੁਰੇ ਫਿਰਦੇ ਨੇ ਜਾ ਕੇ ਤੁਸੀਂ ਹਸਪੀਟਲਾਂ 'ਚ ਦੇਖੋ ਡਾਕਟਰ ਕੋਲ ਜਾਓ ਜਿੰਨੀ ਅਮੀਰ ਲੋਕਾਂ ਦੀ ਆ ਦਰਮਿਆਨੇ ਲੋਕਾਂ ਦੀ ਭੀੜ ਲੱਗੀ ਹੁੰਦੀ ਹੈ ਜਿਹੜੇ ਬਿਲਕੁਲ ਪੂਰ ਨੇ ਬਿਲਕੁਲ ਹੀ ਵੀ ਜਾਦੇ ਗਰੀਬ ਨੇ ਕਿਉਂਕਿ ਉਹਨਾਂ ਨੂੰ ਉਹ ਉਹ ਬਿਮਾਰ ਬਹੁਤ ਕਮ ਹੁੰਦੇ ਨੇ ਕਿਉਂਕਿ ਉਹ ਪਰਮਾਤਮਾ ਨੂੰ ਵੀ ਪਤਾ ਵੀ ਇਹ ਜੀ ਬਿਮਾਰ ਹੋ ਗਏ ਨੇ ਦਵਾਈ ਵੀ ਨਹੀਂ ਕਿਹਨੇ ਲੈ ਕੇ ਦੇਣੀ ਆ ਤੁਹਾਨੂੰ ਆ ਤੁਸੀਂ ਜਾਂਬਰ ਦੇਖੇ ਤੁਸੀਂ ਤਾਰ ਨੂੰ ਹੱਥ ਲਾਓ ਤੁਹਾਨੂੰ ਫੋਰਕ ਕਰੰਟ ਮਾਰ ਕੇ ਮਾਰ ਦੇਗੀ ਲੇਕਿਨ ਕੁਦਰਤ ਨੇ ਇਹਨਾਂ ਜਾਨਵਰਾਂ ਦੇ ਪੈਰਾਂ 'ਚ ਐਸੀ ਕਿਸ ਫਿਟ ਕਰ ਦਿੱਤੀ ਇਹਨਾਂ ਨੂੰ ਕੰਟ ਨਹੀਂ ਲੱਗਦਾ ਕੁਛ ਜਾਂਬਰ ਐਸੇ ਲੱਖੇ ਤੁਸੀਂ ਸਹਾਰਾ ਤੇ ਬੈਠ ਰਿਹਾ ਇੰਦਰ ਅਕਸਰ ਉਹਨਾਂ ਨੂੰ ਕਰੰਟ ਨਹੀਂ ਪੈਂਦਾ ਇਸ ਲਈ ਜਿਸ ਦਾ ਸਹਾਰਾ ਵਹਿਗਰੂ ਬਣਦਾ ਹੈ ਜਿਹਦਾ ਸਹਾਰਾ ਅੰਦਰੋਂ ਉਹ ਮਾਲਕ ਨਾਲ ਜੁੜ ਜਾਏ ਉਹਨੂੰ ਫਿਰ ਪਰਖ ਹੋਦੀ ਕਦੋਂ ਹੁੰਦੀ ਹੈ ਜਾਂ ਗਮੀ ਵਿੱਚ ਜਾਂ ਖੁਸ਼ੀ ਵਿੱਚ ਇਸ ਲਈ ਅੱਜ ਦਾ ਬਚਨ ਸੁਣਿਆ ਕਿਤੇ ਐਸਾ ਨਾ ਹੋਵੇ ਬਈ ਭੂਕਨੇ ਚ ਫੂਕ ਮਾਰੀ ਪਰਲੇ ਪਾਰ ਪਤਾ ਤੁਹਾਡਾ ਉਦੋਂ ਲੱਗੇਗਾ ਬੌਧੀ ਹੋਵੇ ਖੁਸ਼ੀ ਤੇ ਬੌਧੀ ਹੋਵੇ ਗਮੀ ਪਰ ਦੋਨਾਂ ਚ ਤੁਹਾਡਾ ਆਮਣਾ ਨਾ ਟੁੱਟੇ ਗੁਰੂ ਜੀ ਨੂੰ ਨਮਸਕਾਰ ਕਰਨੀ ਨਾ ਭੁੱਲੋ ਪਰ ਤੁਹਾਡਾ ਨਿਤਨੇਮ ਨਾ ਟੁੱਟੇ ਦਸਵੰਦ ਨਾ ਟੁੱਟੇ ਤੁਹਾਡਾ ਮਹਾਰਾਗ ਨਾ ਟੁੱਟੇ ਤੁਹਾਡੇ ਅੰਦਰੋਂ ਲਗਨ ਨਾ ਟੁੱਟੇ ਤੁਹਾਡੇ ਅੰਦਰੋਂ ਧਿਆਨ ਨਾ ਟੁੱਟੇ ਜੇ ਤੁਹਾਡਾ ਮੇਰੇ 쿠ਸ਼ੀ ਤੇ ਯਾਰ ਟੁੱਟ ਗਿਆ ਤੁਸੀਂ ਸਮਝੋ ਮੈਂ ਸਿੱਖੀ ਤੋਂ ਟੁੱਟ ਗਿਆ ਲੰਗੜੀ ਸਿੱਖੀ ਐ ਪਿੰਗਲੀ ਸਿੱਖੀ ਐ ਅੰਨੀ ਸਿੱਖੀ ਐ ਬੋਲੀ ਸਿੱਖੀ ਐ ਜੇਕਰ ਤੁਹਾਡੀ ਸੁਰਤ ਉਸ ਕੰਮ ਵਿੱਚ ਖੁੱਭ ਗਈ ਤੇ ਤੁਹਾਨੂੰ ਗੁਰੂ ਦਾ ਚੇਤਾ ਹੀ ਨਾ ਰਿਹਾ ਤੁਸੀਂ ਕੀ ਜਵਾਬ ਦੋਗੇ ਜੀ ਮੈਂ ਆਗਣਾ ਤੇ ਜ਼ਰੂਰ ਸੀ ਮੇਰਾ ਦਿਲ ਵੀ ਬੜਾ ਕਰਦਾ ਸੀ ਮੇਰਾ ਰੱਬ ਦੀ ਜੀਵ ਨਹੀਂ ਲੱਗਿਆ ਮੈਂ ਤਾਂ ਸੱਚੀ ਬਹੁਤ ਹੀ ਤਿਆਰੀ ਕੀਤੀ ਐਵੇਂ ਬਹਾਨੇ ਬਣਾ ਪਰ ਮੈਨੂੰ ਕੋਈ ਜ਼ਰੂਰੀ ਕੰਮ ਬਣ ਗਿਆ ਤੇ ਜਦੋਂ ਜ਼ਰੂਰੀ ਕੰਮ ਦੀ ਤੁਹਾਡੇ ਅੰਦਰ ਮਨ ਘਰ ਕਰ ਲਵੇ ਉਹਨੂੰ ਫਿਰ ਪੰਜਵੇਂ ਪਾਸ਼ਾ ਦਾ ਹੁਕਮਨਾਮਾ ਦੇ ਦੋ ਉਹਨੂੰ ਇੱਕ ਕੁੜੀ ਦੇ ਦੋ ਬਈ ਗੱਲ ਸੁਣ ਤੂੰ ਇਹਨੂੰ ਜ਼ਰੂਰੀ ਸਮਝਦਾ ਆਹ ਦੇ ਗੁਰੂ ਜੀ ਕੀ ਕਹਿ ਰਹੇ ਨੇ ਹੋਏ ਨਕਮ ਮੇ ਨਾ ਲੈ ਨਹੀਂ ਜਾ ਅਸਤ ਸੰਗਨਾ ਜੋ ਅਸਬੀ ਬਹੁਤੇ ਕਮਜ਼ੋਰ ਹੁੰਦੇ ਆ ਉਹਨੂੰ बार-बार پڑھਦਾ ਪੈਂਦਾ ਇਹ ਮੈਂ ਸ਼ਬਦ ਤੋਂ ਤੱਕ बार-बार ਪੜਾਇਆ ਕਿ ਅਸੀਂ ਇਸ ਮਜਮੂਨ ਚ ਬਿਲਕੁਲ ਹੀ ਕਮਜ਼ੋਰ ਆ ਸਾਡੀ ਜ਼ਬਾਨ ਇਹ ਗੱਲ ਕਹਿਣ ਤੋਂ ਬਾਜ਼ ਨਹੀਂ ਆਉਂਦੀ ਸਾਡਾ ਮਨ ਇਸ ਗੱਲ ਕਹਿਣ ਤੋਂ ਬਾਜ਼ ਨਹੀਂ ਆਉਂਦਾ ਪਰ ਇਹ ਗੱਲ ਇਹ ਹੈ ਕਿ ਇਹ ਮਨ ਜ਼ਰੂਰੀ ਕੰਮ ਬਣ ਗਿਆ ਆ ਕਈ ਮੇਰੇ ਕੋਲ ਆ ਕੇ ਕਹਿੰਦੇ ਬਾਬਾ ਜੀ ਮੈਂ ਰਾਤੀ ਬਿਲਕੁਲ ਤਿਆਰ ਹੋਇਆ ਘਰੋਂ ਤਿਆਰ ਹੋਇਆ ਜਦੋਂ ਤਿਆਰ ਹੋਇਆ ਉਦੋਂ ਹੀ ਪਰੋਣੇ ਆ ਗਏ ਸਭ ਤੋਂ ਮੈਂ ਕਿਹਾ ਖੇਰ ਆਪੇ ਉਸ ਦਾ ਸਹਾਰਾ ਰੁਕਾ ਪਿਆ ਮੈਂ ਕਹਦਾ ਲਿਖੋ ਗੱਲ ਦੱਸੋ ਉਧਰਲੀ ਕਿਸੇ ਨਾਲ 8 ਵਜੇ 10000 ਰੁਪਏ ਦਾ ਵਾਦਾ ਕੀਤਾ ਹੋਵੇ ਉਧਰੋਂ ਆ ਜਵੇਂ ਪਰੋਣਾ ਤੁਸੀਂ ਉਹਨੂੰ ਕੀ ਕਰੋਗੇ ਜ਼ਰਾ ਬਈ 2 ਮਿੰਟ ਰੁਕ ਮੈਂ ਸੁਣੀ ਆ ਇਹ ਬੰਦਾ ਕਿਸ ਹੀ ਬੰਦੇ ਦਾ پتہ ਕੋਣ ਹੈ ਸਾਧ ਸੰਬੰਧੇ ਕੋਲ ਦੋ ਚੀਜ਼ਾਂ ਨੇ ਆਪ ਕੋ ਸਮਝਾ ਬੰਦਾ ਦੋ ਚੀਜ਼ਾਂ ਦਾ ਗੁਲਾਮ ਹੈ ਇੱਕ ਲੱਜਤ ਇੱਕ ਮਤਲਬ ਤੀਸਰੀ ਕੋਈ ਤੁਸਮਾ ਹੈ ਜਿਸ ਬੰਦੇ ਨੂੰ ਜਿੱਥੋਂ ਰਸ ਆਉਂਦਾ ਕਿਸੇ ਨੂੰ ਸ਼ਰਾਬ ਪੀਣ ਚ ਰਸ ਆਉਂਦਾ ਹੈ ਕਿਸੇ ਨੂੰ ਆਪਣੀ ਵਡਿਆਈ ਕਰਾਉਣ ਚ ਰਸ ਆਉਂਦਾ ਹੈ ਕਿਸੇ ਨੂੰ ਆਪਣੇ ਹਕੂਮਤ ਕਰਨ ਚ ਰਸ ਆਉਂਦਾ ਹੈ ਕਿਸੇ ਨੂੰ ਆਪਣੇ ਕੰਜਰ ਜੁੱਤੀਆਂ ਖਾਣ ਚ ਰਸ ਆਉਂਦਾ ਜਿੰਨੀਆਂ ਮਰਜੀ ਜੁੱਤੀਆਂ ਮਾਰੀ ਜਾਓ ਆਪਕੋ ਸਤਿ ਮਤਲਬ ਕੀ ਹੋਇਆ ਚਾਰ ਬੰਦਿਆਂ ਨੇ ਇੱਕ ਅਪਰਾਧ ਕੀਤਾ ਉਹਨਾਂ ਨੂੰ ਰਾਜੇ ਨੇ ਅਲੱਗ-ਅਲੱਗ ਡੰਡ ਦਿੱਤਾ ਇੱਕ ਨੂੰ ਤਾਂ ਬੁਲਾ ਕੇ ਹੀ ਕਹਿਤਾ ਵੇ ਤੂੰ ਮੁੜ ਕੇ ਗਲਤੀ ਕੀਤੀ ਤਾਂ ਨੋ ਸਜ਼ਾ ਮਿਲੂ ਦੂਸਰੇ ਨੂੰ ਘਾੜ ਸੁਨੇਹਾ ਭੇਜਤਾ ਤੀਸਰੇ ਨੂੰ ਪੰਚਾਇਤ ਚ ਬੁਲਾ ਲਿਆ ਤੇ ਚੌਥੇ ਨੂੰ ਜਲੂਸ ਕੱਢ ਕੇ ਕਾਲਾ ਮੂੰਹ ਕਰਕੇ ਜੁੱਤੀਆਂ ਦਾ ਗਲ ਹਾਰ ਪਾ ਕੇ ਖੋਤੇ ਤੇ ਘਮਾਇਆ ਅੱਖੋਂ ਸੱਤ ਨਜ਼ੀਰ ਕਹਿਣ ਲੱਗਾ ਹੇ ਰਾਜਾ অপরাধ ਇਹਨਾਂ ਨੇ ਕਿਹੋ ਜਿਹਾ ਕੀਤਾ ਇਹਨੂੰ ਡੱਟ ਅਲੱਗ-ਅਲੱਗ ਕਿਉਂ ਕਹਿੰਦਾ ਜਿਸ ਬੰਦੇ ਨੂੰ ਮੈਂ ਸਨੇਹਾ ਭੇਜਦਾ ਉਹਨੂੰ ਇੰਨਾ ਹੀ ਕਾਫੀ ਹੈ ਕਈਆਂ ਬੰਦਿਆਂ ਨੂੰ ਆਪ ਕਹਦੇ ਵੀ ਮਰ ਬਿਸ਼ੱਕ ਜੇ ਪਰ ਮੈਂ ਕਹਿੰਦਾ ਆਪਾਂ ਨਹੀਂ ਚਾਹਣਾ ਦੇਖੀ ਭਾਈ ਉਹਨੂੰ ਸਨੇਹਾ ਭੇਜਣਾ ਹੀ ਕਾਫੀ ਸੀ ਲੇਕਿਨ ਇੱਕ ਬੰਦੇ ਨੂੰ ਮੈਂ ਬੁਲਾ ਕੇ ਕਹਤਾ ਉਹ ਨਹੀਂ ਕਾਫੀ ਸੀ ਜਿਹੜਾ ਰਿਸ਼ਤੇਦਾਰ ਕਿਸੇ ਦਾ ਬਣਾਇਆ ਨਹੀਂ ਮੰਨਦਾ ਉਹਨੂੰ ਕਹਿੰਦੇ ਵੀ ਰਿਸ਼ਤੇਦਾਰ ਇਕੱਠੇ ਕਰਕੇ ਇਹਨੂੰ ਪਚਾਇਤ ਚ ਕਹੋ ਅਕ ਖਤਨਾ ਉਹਨੂੰ ਉਹ ਨਹੀਂ ਕਾਫੀ ਹੈ ਤੇ ਜਿਹਨੂੰ ਖੋਤੇ ਤੇ ਚੜਾ ਕੇ ਜੁੱਤੀਆਂ ਦਾ ਗਲ ਥਾਰ ਪਾ ਕੇ ਉਹਨੂੰ ਘਮਾਇਆ ਕਾਲਾ ਮੂੰਹ ਕਰਕੇ ਉਹਦੇ ਘਰ ਵਾਲੀ ਕਹਿੰਦੀ ਜੀ ਤੁਹਾਨੂੰ ਕੀ ਹੋ ਗਿਆ ਕਹਿੰਦਾ ਕੋਈ ਫਿਕਰ ਨਾ ਕਰ ਤੂੰ ਰੋਟੀ ਪਕਾ ਮੈਂ ਮੂੰਹ ਧੋ ਕੇ ਆਇਆ ਉਹਨੂੰ ਉਹ ਡੰਡ ਵੀ ਕਾਫੀ ਨਹੀਂ ਆਖੋ ਸਤਿ ਜੀ ਜੇ ਹੁਣ ਕਿਸੇ ਪਹਿਲਵਾਨ ਨੂੰ ਸਜ਼ਾ ਲਾ ਦੋ ਵੀ ਤੈਨੂੰ ਇਹ ਸਜ਼ਾ ਵੀ ਤਾਂ 200 ਬੈਠਕ ਲਾਉਣੀ ਹੈ ਤੋ ਉਹਨੂੰ ਕਦੀ ਸਜ਼ਾ ਤੇ ਜੀਨੇ ਕਦੇ ਬੈਠਕ ਨਹੀਂ ਲਾਈ ਤੋ ਉਹਨੂੰ ਸਜ਼ਾ ਲਾ ਦੇ ਪਰਨੇ ਲੱਦਾ ਕਈ ਦਿਨ ਰੁਕਣ ਗਿਆ ਆਖੋ ਸਤਿ ਜੀ ਇਸ ਪ੍ਰਕਾਰ ਜਿਹੜੇ ਬੰਦੇ ਦੀ ਬੁੱਧੀ ਬੁਰੀ ਬੁਰੇ ਵਿਚਾਰਾਂ ਨਾਲ ਭਰ ਗਈ ਹੈ ਉਸ ਤੇਤੇ ਬਾਣੇ ਦਾ ਅਸਰ ਨਹੀਂ ਹੁੰਦਾ ਨਾਮ ਦਾ ਅਸਰ ਨਹੀਂ ਹੁੰਦਾ ਮੱਜ ਲਜਜ ਔਰ ਮਤਲਬ ਇਹ ਦੀ ਕੀ ਦੇਖੋ ਪਾ ਤਰੇ ਦਾ ਜਦੋਂ ਅੰਨਾ ਸਾਥ ਦੇਣਾ ਇੱਕ ਬੰਦੇ ਨਾਲ ਤੁਸੀਂ ਗਰੇ ਜਾ ਰਹੇ ਹੋ ਇੱਕ ਬੰਦਾ ਤੁਹਾਨੂੰ ਆਪੋਂ ਮਿਲਦਾ ਹੈ ਅਗੋਂ ਮਿੰਡ ਵਾਲਾ ਬੰਦਾ ਕਹਿੰਦਾ ਮੇਰੀ ਗੱਲ ਸੁਣ ਕੇ ਜਾ ਜੇ ਬਾ ਤੁਹਾਨੂੰ ਆਪਣੇ ਨਾਲ ਦੇ ਕੋਲੋਂ ਜਿਆਦਾ ਮਤਲਬ ਹੈ ਜਾਂ ਰਸ ਹੈ ਤੁਸੀਂ ਉਹਨੂੰ ਕਹੋਗੇ ਤੇ ਫੇਰ ਆਉਮਰ ਮੈਂ ਬਈ ਇਹਦੇ ਨਾਲ ਚੱਲੀਗਾ ਜੇ ਤੁਹਾਨੂੰ ਉਹਦੇ ਕੋਲ ਜਿਆਦਾ ਰਸ ਹੈ ਤੁਸੀਂ ਨਾਲ ਦੇ ਨੂੰ ਕਹੋਗੇ ਤੂੰ ਚੱਲ ਵੀ ਮੈਂ ਆਇਆ ਬੰਦੇ ਤਾਂ ਉਹ ਹੀ ਨੇ ਆਖੋ ਸੱਚ ਬੰਦਾ ਉਹ ਵੀ ਹੈ ਜਿਹੜਾ ਮਿਲਿਆ ਹੈ ਬੰਦਾ ਉਹ ਵੀ ਜਿਹੜਾ ਤੁਹਾਡੇ ਨਾਲ ਜਾ ਰਿਹਾ ਹੈ ਲੇਕਿਨ ਜੇ ਤੁਹਾਨੂੰ ਮਤਲਬ ਅਗਲੇ ਬੰਦੇ ਤੱਕ ਜਾਦਾ ਹੋਏਗਾ ਤਾਂ ਤੁਸੀਂ ਨਾਲ ਦੇ ਬੰਦੇ ਨੂੰ ਕਹੇਗੇ ਤੂੰ ਚੱਲ ਮੈਂ ਆਇਆ ਜੇ ਤੁਹਾਨੂੰ ਨਾਲ ਦੇ ਬੰਦੇ ਤੱਕ ਜਾਦਾ ਮਤਲਬ ਹੈ ਜਾਂ ਰਾਸਾ ਤੁਸੀਂ ਕਹੋਗੇ ਕਿ ਮੈਂ ਫੇਰ ਆਉਂ ਬੰਦੇ ਦੋਨੇ ਹੀ ਇੱਕੋ ਜਿਹੇ ਨੇ ਲੇਕਿਨ ਤੁਸੀਂ ਆਪਣਾ ਰਸਤੇ ਮਤਲਬ ਦੇਖਣਾ ਕਿ ਮੇਰਾ ਇਸ ਤੋਂ ਮਤਲਬ ਪੂਰਾ ਹੁੰਦਾ ਹੈ ਔਰ ਮੈਨੂੰ ਉਸ ਤੋਂ ਲੱਜਤ ਆ ਰਹੀ ਹੈ ਅੱਜ ਸਭ ਧਿਆਨ ਨਾਲ ਸੁਣਦੇ ਕੋਸ਼ਿਸ਼ ਕਰੋ ਜਿੱਨਾ ਚਿਰ ਅਸਾ ਕੋ ਨਾਮ ਚ ਰਸ ਨਹੀਂ ਆਉਂਦਾ ਸਾਨੂੰ ਵਿਕਾਰਾਂ ਚ ਰਸ ਹੁੰਦਾ ਜਿੱਨਾ ਚਿਰ ਸਾਨੂੰ ਬਾਹਰ ਦੀ ਚੀਜ਼ਾਂ ਚ ਰਸ ਹੁੰਦੇ ਆੱਖਾਂ ਦਾ ਰਸ ਜ਼ੁਬਾਨ ਦਾ ਰਸ ਗੱਦਿਆਂ ਦਾ ਰਸ ਆ ਇੱਥੇ ਕਿਉਂ ਨਹੀਂ ਤੁਸੀਂ ਸਟੇ ਕਰਦੇ ਥੋੜਾ ਪਤਾ ਕੀ ਤਕਲੀਫ ਹੈ ਵੇੜਾ ਬਥੇਰਾ ਫੁੱਲ ਹੈ ਤੁਸੀਂ ਜੇ ਪੂਰੇ ਬਰਾਗੇ ਹੋਵੇਂ ਭਾਵੇਂ ਇੱਥੇ ਸੌਂ ਜਾਓ ਵੇ ਤੜਕੇ ਘਰੋਂ ਉੱਠ ਕੇ ਆਏ ਨੇ ਜਾਂ ਇੱਥੇ ਸੌਂ ਜਿਏ ਤੁਹਾਨੂੰ ਗੱਡੇ ਨਹੀਂ ਸੌਂਣ ਦਿੰਦੇ ਘਰ ਮੰਜੇ ਨਹੀਂ ਸੌਂਣ ਦਿੰਦੇ ਜਾਂਦੇ ਆ ਫਿਰ ਹੁਣ ਕਈ ਤਾਂ ਚਾਹ ਪੀ ਕੇ ਕਈਆਂ ਨੇ ਕੰਮ ਫਿਰ ਜਾਂਦੇ ਫੇਪਰ ਲੈਣੇ ਅੱਕੇ ਸੁਪਨਾ ਕਈ ਪ੍ਰਸ਼ਾਦਾ ਸ਼ੱਕ ਹੈ ਕਈ ਕਹਿੰਦੇ ਯਾਰ ਦਵਾਰ ਸੁਣ ਕਹਿੰਦਾ ਦੇਖ ਫੋਲ ਡੱਬਾ ਕੋਈ ਪਈ ਆ ਤੇ ਛੱਕ ਜੀ ਕਈ ਸਾਡੇ ਵਿਚਾਰ ਸਾਨੂੰ ਸਾਡਾ ਆਰਾਮ ਸਾਨੂੰ ਸਾਡੇ ਇਹਦੇ ਖਿੱਚਾਂ ਨਾ ਇਹ ਸਾਨੂੰ ਗੁਰੂ ਦੇ ਚਰਨਾਂ ਚ ਰੋਲਣ ਨਹੀਂ ਦਿੰਦੀਆਂ ਓਏ ਪਿਆਰੇ ਰੋਜ਼ ਪੜੀ ਜਾਂਦੇ ਓ ਧੂੜੀ ਵਿੱਚ ਲੜੰਡੜੀ ਸੁਹਾਗ ਵੀ ਮੈਂ ਤੇਰੀ ਧੂੜੀ 'ਚ ਲਟਦਾ ਫੇਰਾ ਕਦੇ ਦੇਖਿਓ ਲਟਫੇ ਮੇਰਾ ਤਾਂ ਘੱਲ ਬਹੁਤ ਕੰਮ ਕਿਉਂਕਿ ਕੱਪੜੇ ਪ੍ਰੈਸਾਂ ਦੀ ਲੱਟੂ ਕਿੱਥੇ ਬਹੁਤ ਸੱਤ لسم کر لا اور جہاں ویشنو دلچارے نے وہ پتا کی کہ وہ تو ایک ارداس کرتے ہیں میرے تو پامے سارا کچھ لے لے پر